ਜੋਗਰਾਜ ਨੇ ਯੂਵਰਾਜ ਸਿੰਘ ਦੀ ਪਹਿਲੀ ਕਾਰ ਦਿਖਾਈ ਕਿ ਹੈ ਇਹ ਕਾਰ ਉਦੋਂ ਲਈ ਸੀ ਜਦੋਂ ਇੱਕ ਮੈਨ ਆਫ ਦਾ ਸੀਰੀਜ਼ ਬਣਿਆ ਸੀ ਯੂਵਰਾਜ ਸਿੰਘ ਇਹ ਲੈਜੈਂਡਰੀ ਫਰਾਜ ਸਿੰਘ ਦੀ ਪਹਿਲੀ ਗੱਡੀ ਹੈ 1999 ਦੇ ਵਿੱਚ ਜਦੋਂ ਵਰਲਡ ਕੱਪ ਜਿੱਤਿਆ ਹੈ ਮੈਨ ਆਫ ਦਾ ਸੀਰੀਜ਼ ਅਵਾਰਡ ਮਿਲਿਆ ਉਹਨੂੰ ਸੋ ਕਾਫੀ ਧੀਰ ਹੋ ਗਈ ਨੀਅਰਲੀ 25 ইয়ার্স ਮੈਂ ਸੋਚਿਆ ਵੀ ਇਹ ਨੂੰ ਪੇਂਟ ਫੁਰਦਰਾ ਗਿਆ ਫਸਲਾਸ ਨੂੰ ਬਣਾਉਣੇ ਕਿਉਂਕਿ ਇਹ ਐਂਟੀ ਗੱਡੀ ਰੱਖਣੀ ਹੈ ਫੋਰ ਗ੍ਰੈਂਡ ਚੀਨੀ ਐਂਡ 120 ਇੰਚ ਸੀ ਇਹ ਮੇਰੀ ਫੈਕਟ ਜਿਹੜਾ ਲੈਜੈਂਡ ਬਣਿਆ ਬਣੀ ਉਹਦੀ ਪਹਿਲੀ ਗੱਡੀ ਸੀ ਸੋ ਮੈਂ ਉਹ ਪੇਂਟ ਕਰਾਇਆ ਹੈ ਔਰ ਅੰਦਰ ਸਾਰਾ ਕੈਨ ਸੀ ਦਿਸ ਸਭ ਚੀਜ਼ਾਂ ਨਵੀਂ ਹਵਾਈਆਂ ਤੇ ਇਹ ਵੀ ਚੱਲਦੇ ਚੱਲਦੇ ਇਹ ਕਲਾਸਿਕ ਪੁਰਾਣਾ ਵੀ ਕਹਿੰਦੇ ਰਾਈਡ ਦਿਓ ਬਟਨ ਨਾਲ ਨਾਲ ਬੜਾ ਪਿਆਰ ਕਰਦੇ ਸਾਰੇ ਔਰ ਆਮ ਸ਼ੋਰ ਕਿ ਜਿਹੜੀ ਚੀਜ਼ ਹੈਗੀ ਹੈ ਮੇਰੇ ਜਾਣ ਤੋਂ ਬਾਅਦ ਵੀ ਰਹੇਗੀ ਫੈਮਲੀ ਦੇ ਵਿੱਚ ਇਸ ਤਰੀ ਰਹੇਗੀ ਬਿਕੋਜ਼ ਇਹ ਗੱਡੀ ਜਿਹੜੀ ਹੈਗੀ ਹੈ ਯੂਵੀ ਦੀ ਪਹਿਲੇ ਦੀ ਕਾਰ ਸੀ ਬੜੀ ਵਧੀਆ ਕਹਿੰਦੇ ਸੀ ਐਡ ਗੱਡੀ ਸੀ ਜੀ ਗੱਡੀ ਜੀ ਮੈਂ ਕਹਿੰਦਾ ਕੁਝ ਕਰਕੇ ਦਿਖਾ ਫਿਰ ਗੱਡੀ ਲੈ ਕੇ ਦਿਓ ਸੋ ਪਹਿਲੀ Honda Sport model ਗੱਡੀ ਸੀ ਜਿਹੜੀ ਲਈ ਐਂਡ ਆਮ ਸ਼ੋਰ ਹੀ ਬੀ ਵੈਰੀ ਹੈਪੀ ਤੇ दूजे पास योगरा सिंह लिखा योगरा सिंह लिखा है ਜਿਹਨਾਂ ਨੂੰ ਮੈਂ ਅੱਛਾ ਹੈ ਕਿਸੇ ਗੱਡੀ ਤੋਂ ਆਵਾਜ਼ ਵਾਸਤੇ ਆਈ ਥਿੰਕ ਇਹਨਾਂ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕੰਮਲ ਸਰ ਨੇ ਬੜੀ ਬੜੀ ਹੈਲਪ ਕੀਤੀ ਹੈ ਗੱਡੀ ਚ ਬਣਾਉਣ ਵਾਸਤੇ ਸੋ ਇਦਾਂ ਜਿਹੜੇ ਯਾਦਾਂ ਨੇ ਇਹਦਾ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਜੁਮੇਨ ਲਾਇਆ ਸੀ ਸੋ ਆਈ ਹੋਪ ਦੇ ਹੈਵ ਨਾਟ ਚੇਂਜਡ ਦਿ ਸਪੀਕਰਸ ਪਰ ਮੇਬੀ ਯੈਸ ਮੇਰੇ ਕੋਲ ਸਿਸਟਮ ਨਵਾਂ ਹੀ ਲੱਗਿਆ ਐਂਡ ਨਵਾਂ ਹੀ ਲਾਇਆ ਨਵਾਂ ਹੀ ਲਾਇਆ ਆਈ ਐਮ ਸ਼ੋਰ so it's one day when he comes here we we'll all have arrived uh aurain and uh, aura will be sitting in this car and driving to see his father, see their father's car and as a family we all tell him to take it twice a week so they can have a feel of the united family jograj ne yuvraj singh di pehli car dikhai ke hai eh car udon layi si jadon ek man of the series banya si yuvraj singh a legendy yuvraj singh di pehli gaddi hai 1999 ਦੇ ਵੇਲੇ ਜਦ ਕੋਲਡ ਕੱਪ ਜਿੱਤਿਆ ਹੈ ਮੈਨਰੋ ਦੀ ਸੀਰੀਜ਼ ਅਵਾਰਡ ਮਿਲਿਆ ਲੋ ਸੋ ਕਾਫੀ ਧੀਰ ਹੋ ਗਈ ਨੀਅਰਲੀ 25 ইয়ার্স ਮੈਂ ਸੋਚਿਆ ਵੀ ਇਹਨੂੰ ਪੇਂਟ ਕਰਵਾ ਕੇ ਫਸਲਾਸ ਲਾਉਣਾ ਨੂੰ ਬਾਰੇ ਕਿਉਂਕਿ ਇਹ ਐਂਟੀ ਗੱਡੀ ਰੱਖਣੀ ਹੈ ਫਾਰ ਗ੍ਰੈਂਡ ਚਿੰਗਨ ਵੇਟ ਟੂ ਸੀ ਇਹ ਨਾ ਦੀ ਫਾਇਟ ਜਿਹੜਾ ਲੈਜੈਂਡ ਬਣਿਆ ਬਣੀ ਉਹਦੀ ਪਹਿਲੀ ਗੱਡੀ ਸੀ ਉਹ ਮੈਂ ਉਹ ਪੇਂਟ ਕਰਾਇਆ ਹੈ ਔਰ ਅੰਦਰ ਸਾਰਾ ਕੰਸੀ ਇਹ ਸਬ ਚੀਜ਼ਾਂ ਅਮੀਂ ਹਵਾਈਆਂ ਤੇ ਕਈ ਵਾਰੀ ਚੱਲਦੇ-ਚੱਲਦੇ ਐ ਟ੍ਰੈਫਿਕ ਪੁਲਿਸ ਵਾਲੇ ਵੀ ਕਹਿੰਦੇ ਰਾਈਟ ਦਿਓ ਬਹੁਤ ਆਨਲੋਨ ਵੀ ਨਾਲ ਬੜਾ ਪਿਆਰ ਕਰਦੇ ਸਾਰੇ ਔਰ ਆਮ ਸ਼ੋਰ ਕਿ ਜਿਹੜੀ ਚੀਜ਼ ਹੈਗੀ ਹੈ ਮੇਰੇ ਜਾਣ ਤੋਂ ਬਾਅਦ ਵੀ ਰਹੇਗੀ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਹੀ ਰਹੇਗੀ ਬਿਕੋਜ਼ ਇਹ ਗੱਡੀ ਜਿਹੜੀ ਹੈਗੀ ਹੈ ਯੂਵੀ ਦੀ ਪਹਿਲੀ ਵਾਰੀ ਕਾਰ ਸੀ ਬੜੀ ਵਾਰੀ ਉਹ ਕਹਿੰਦੇ ਸੀ ਟਾਇਰ ਗੱਡੀ ਚੀਤੀ ਹੈ ਗੱਡੀ ਜਿਹੜੀ ਮੈਂ ਕਿਹਾ ਪਹਿਲਾਂ ਕੁਝ ਕਰਕੇ ਦਿਖਾ ਫਿਰ ਗੱਡੀ ਲੈ ਕੇ ਦਿਓ ਸੋ ਪਹਿਲੀ ਹੌਂਡਾ ਸਪੋਰਟਸ ਮਾਡਲ ਗੱਡੀ ਸੀ ਜਿਹੜੀ ਲਈ ਹੈ ਐਂਡ ਆਮ ਸ਼ੋਰ ਹੀ ਵਿਲ ਬੀ ਵੈਰੀ ਹੈਪੀ ਤੇ ਦੀ ਐਂਟਾਇਰ ਫੈਮਿਲੀ ਇਜ਼ ਵੈਰੀ ਹੈਪੀ ਦੇ ਚਿਲड्रन ਹਿਸ ਬ੍ਰਦਰ ਸਿਸਟਰਸ ਮਸਟ ਬੀ ਵੈਰੀ ਹੈਪੀ ਸੋ ਆਈ ਹੋਪ ਦੇ ਕੀਪ ਦ ਕਾਰ ਲਾਈਕ ਦਿਸ ਐਂਡ ਵਾਂ ਆਈ ਥਿੰਕ ਇਟਸ ਲੁਕਿੰਗ ਬ੍ਰੈਂਡ ਨਿਊ ਉਦੋਂ ਜਦ ਲੈਂਡ ਲੱਗੇ ਸੀ ਉਹ ਤਾਂ yellow ਕਲਰ ਨਹੀਂ ਸੀਗਾ red ਕਲਰ ਸੀਗਾ ਫਿਰ ਇਹ ਕਹਿੰਦਾ ਮੈਨੂੰ red ਪਸੰਦੀ ਹੈ ਤੇ yellow ਅਵੇਲੇਬਲ ਨਹੀਂ ਸੀ ਪਰ yellow ਕਲਰ ਇਸ ਪ੍ਰੋਬਬਲੀ ਇਸ ਫੇਵਰਟ ਕਲਰ ਦਸੋ ਆਈ ਥੋਟ ਵੀ yellow ਕਲਰ ਕਰਾ ਦੂੰ ਦੂਜੇ ਪਾਸੇ ਯੋਗਰਾਜ ਸਿੰਘ ਮੈਨੂੰ ਸੀਰੀਜ਼ ਲਿਖਿਆ ਹੋਇਆ 19 ਵਰਡ ਕਾ ਇਧਰ ਯੋਗਰਾਜ ਦਾ ਨਾਮ ਲਿਖਿਆ ਹੈ ਜਿਨ੍ਹਾਂ ਨੂੰ ਮੈਂ ਅੱਛਾ ਹੈ ਕਿਸੇ ਗੱਡੀ ਚਾਰ ਵਾਸਤੇ ਆਈ ਥਿੰਕ ਇਹ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕਮਲ ਸਰ ਨੇ ਵੀ ਬੜੀ ਹੈਲਪ ਕੀਤੀ ਹੈ ਗੱਡੀ ਚਲਾਉਣ ਬਣਾਉਣ ਵਾਸਤੇ ਸੋ ਇਦਾਂ ਜਿਹੜੀਆਂ ਯਾਦਾਂ ਨੇ ਇਦਾਂ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਯੂਨੀਅਨ ਲਾਇਆ ਸੀ ਸੋ ਆਈ ਹੋਪ ਦੇ ਹੈਵ ਨਾਟ ਚੇਂਜਡ ਸਪੀਕਰਸ ਪਰ ਮੇਬੀ ਯੈਸ ਮੇਰੇ ਕੋਲ ਸਿਸਟਮ ਨਵਾਂ ਹੀ ਲੱਗਿਆ ਐਂਡ ਜਿੰਨਾ ਮੈਨੂੰ ਲੋਇਆ ਸੋ ਮੈਨੂੰ ਲੋਇਆ ਆਮ ਸ਼ੋਰ ਸੋ ਆਈ ਥਿੰਕ ਵਨ ਡੇ ਵੈਨ ਹੀ ਕਮਸ ਹੇਅਰ ਵੀ ਆਲ ਹੈਵ ਅਰਾਈਵ ਅ ਓਰੇਨ ਐਂਡ ਆਰਾ ਵੀ ਸਿਟਿੰਗ ਇਨ ਦਿਸ ਕਾਰ ਐਂਡ ਡਰਾਈਵਿੰਗ ਟੂ ਸੀ ਹਿਸ ਫਾਦਰ ਸੀ ਦੇ ਫਾਦਰਸ ਕਾਰ ਐਂਡ ਐਜ਼ ਅ ਫੈਮਿਲੀ ਮੈਂ ਸਾਰਿਆਂ ਨੂੰ ਕਹਿੰਦਾ ਵੀ ਹਫਤੇ ਦੋ ਦੋ ਵਾਰੀ ਸਾਰੇ ਚਲਾਇਆ ਕਰੋ ਸੋ ਦੇ ਕੈਨ ਹੈਵ ਅ ਫੀਲ ਆਫ ਦੀ ਯੂਨਾਈਟਿਡ ਫੈਮਿਲੀ